ਕਬੱਡੀ ਖੇਡਣਗੇ ਪੰਜਾਬੀ ਨੌਜਵਾਨ ਦੀ ਹਾਰਟ ਅਟੈਕ ਨਾਲ ਮੌਤ 6 ਮਹੀਨੇ ਦਾ ਲਗਿਆ ਸੀ ਵੀਜ਼ਾ ਜਿਸ ਦੇ ਵਿੱਚ ਉਸਨੇ ਕਰਨੀ ਸੀ ਵਾਪਸੀ ਪਰ ਪਹਿਲਾ ਹੀ ਵਰਤਿਆ ਗਿਆ ਪਾਣਾ ਵਿਦੇਸ਼ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਹੋ ਰਹੀਆਂ ਅਣਾਈ ਮੌਨਤਾ ਦਾ سلسلہ ਰੁਕੰਦਾ ਨਾਮ ਨਹੀਂ ਲੈ ਰਿਹਾ ਤਾਜ਼ਾ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ ਪੰਜਾਬੀ ਕਬੱਡੀ ਖਿਡਾਰੀ ਤਲਵਿੰਦਰ ਸਿੰਘ ਤਿੰਦਾ ਦੀ ਹਾਰਟ ਅਟੈਕ ਹੋਣ ਨਾਲ ਮੌਤ ਹੋ ਗਈ ਹੈ ਜੋ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸੰਗੋਵਾਲ ਦਾ ਵਸਨੀਕ ਸੀ ਤੇ ਕਰੀਬ 5 ਮਹੀਨੇ ਪਹਿਲਾਂ ਕਬੱਡੀ ਖੇਡਣ ਉੱਥੇ ਗਿਆ ਸੀ ਜਿਵੇਂ ਹੀ ਇਹ ਖਬਰ ਪਰਿਵਾਰ ਤੱਕ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਮ੍ਰਿਤਕ ਤਲਵਿੰਦਰ ਸਿੰਘ ਦੇ ਪਿਤਾ ਸੀਤਲ ਸਿੰਘ ਜੋ ਮਦ ਵਰਗੀ ਪਰਿਵਾਰ ਚੋ ਹੈ ਤੇ ਪੇਸ਼ੇ ਵਿੱਚੋ ਡਰਾਈਵਰ ਹੈ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਦਾ ਪੁੱਤਰ ਕਰੀ ਪੰਜ ਮਹੀਨੇ ਪਹਿਲਾਂ ਕਬੱਡੀ ਖੇਡਣ ਕੈਨੇਡਾ ਗਿਆ ਸੀ ਜਿੱਥੇ ਉਸ ਦੀ ਹਾਰਟ ਅਟੈਕ ਆਉਣ ਕਾਰਨ ਮੌਤ ਹੋ ਗਈ ਹੈ ਉਹਨਾਂ ਨੇ ਭਰੇ ਮਨ ਨਾਲ ਦੱਸਿਆ ਕਿ ਕੈਨੇਡਾ ਵਿੱਚ ਤਲਵਿੰਦਰ ਸਿੰਘ ਦੀ লাশ ਸੰਭਾਲਣ ਵਿੱਚ ਬਹੁਤ ਖਰਚਾ ਆ ਰਿਹਾ ਹੈ ਤੇ ਉਸ ਦੀ ਇੰਨੀ ਹਾਇਸੀਅਤ ਨਹੀਂ ਕਿ ਉਹ ਇੰਨੀ ਵੱਡੀ ਰਕਮ ਅਦਾ ਕਰ ਸਕੇ ਹੋਰ ਕੀ ਕਹਿਣਾ ਹੈ ਉਹਨਾਂ ਦਾ ਆਉ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਸਵਾਲ ਫਿਰ ਉਹੀ ਉੱਠਦਾ ਹੈ ਕਿ ਪਰ ਜਵਾਨੀ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਹੱਟ ਅਟੈਕ ਨਾਲ ਹੋ ਰਹੀਆਂ ਵਿਦੇਸ਼ਾਂ ਵਿੱਚ ਮੌਤਾ ਦੇ ਕੀ ਕਾਰਨ ਹੋ ਸਕਤੇ ਹਨ ਜੋ ਜਾਂਚ ਦਾ ਵਿਸ਼ਾ ਹੈ ਤੇ ਇਸ ਪਾਸੇ ਪੰਜਾਬੀ ਭਾਈਚਾਰੇ ਨੂੰ ਚਿੰਤਤ ਹੋਣ ਦੀ ਲੋੜ ਹੈ ਕਪੂਰਥਲਾ ਤੋਂ ਪੱਤਰਕਾਰ ਜਗਿੰਦਰ ਸਿੰਘ ਜਾਤੀਕੇ ਤੇ ਰਾਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ ਤੁੜਨਾ ਵੀ ਗੱਲਬਾਤ ਹੋਈ ਸੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ ਹੁੰਦੀ ਰਹਿੰਦੀ ਸੀ ਫੋਨ ਤੇ ਹੁੰਦੀ ਰਹਿੰਦੀ ਸੀ

ਮਾਤਾ ਜੀ ਜਿਹੜੇ ਤੁਹਾਡੇ ਬੱਚੇ ਦੀ ਮੌਤ ਹੋਈ ਹੈ ਉਹ ਵਿਦੇਸ਼ ਕਿਦੋਂ ਗਏ ਸੀ ਸਵਾਗ 5 ਮਹੀਨੇ ਹੋਏ ਹੋਣ ਚੱਕਰੋਂ ਗੱਲ ਹੋਈ ਸੀ ਇੱਕ ਦਿਨ ਪਹਿਲਾਂ ਹੋਈ ਸੀ ਕੀ ਕਹਿੰਦੇ ਸੀਗੇ ਇੰਦਾ ਮੜਿਆ ਸੋਹਣੀਆਂ ਗੱਲਾਂ ਕਰਦਾ ਨੋਰਮਲ ਅਸ ਦੇ ਘੇੜ ਤੇ ਪਰਵਾਰਕੀ ਗੱਲਾਂ ਕਰਦਾ ਹੀ ਮੰਮੀ ਟੈਨਸ਼ਨ ਨਾਲ ਏਦਾਂ ਕਰਨਾ ਪਾ ਏਦਾਂ ਕਰਨਾ ਮਮਾ ਤੋਂ ਕਦੀ ਨਾ ਕਾਲਦੀਵੇਂ ਨੂੰ ਪਤਾ ਵੰਦਾ ਮੈਂ ਆਪਣੇ ਨੂੰ ਤਾਂ ਪਹਿਲਾਂ ਹੀ ਉਹ ਲੈ ਕਰ ਦਿੱਤਾ ਇਹ ਕਦੀ ਬਤਨੂ ਕਰੋ ਮਰਨਾ ਆਉਣ ਦਿਂਦੀ ਤੇਨੂ ਉਹਦੀ ਹੋਣੀ ਦਾ ਪੇਦ ਲੱਗ ਜਾਂਦਾ ਹੇ ਹੇ ਭਗਵੰਦਰ ਸਿੰਘ ਵਿਆਹ ਸੀ ਕਿ ਨਹੀਂ ਕੁਵਾਰਾ ਸੀ ਇਹ ਜੇ ਰਾਜ ਚ ਕੋਣ ਕੋਣ ਹੈ ਦੋ ਬੇਟੇ ਦਾ ਵੱਡਾ ਛੋਟਾ ਹੀ ਛੋਟਾ ਜੀ ਮੋਤ ਮੇਰਾ ਤੋਹਾਨ ਨੂੰ ਕਿਵੇਂ ਪਤਾ ਲੱਗਾ ਉਹਨਾਂ ਨੂੰ ਬਹੁਤ ਮੈਨੂੰ ਨਹੀਂ ਸੀ ਪਤਾ ਇੱਥੇ ਪਿੰਡ 'ਚ ਪਤਾ ਸੀ ਮੈਨੂੰ ਤੇ ਜਾ ਕੇ 3 ਵਜੇ ਪਤਾ ਲੱਗਾ ਹੇ ਉਹ ਨੂੰਨੇ ਗੇਸੇ ਨਹੀਂ ਵੀ ਦੱਸਿਆ ਪਰ ਮਾਪੇ ਨੂੰ ਆਪਣੇ ਬੱਚੇ ਦੀ ਬੜੀਆਂ ਉਮੀਦਾਂ ਹੁੰਦੀਆਂ ਕਿ ਉਮੀਦ ਰੱਖੀ ਸੀ ਕਿ ਤੁਸੀਂ ਬਹੁਤ ਜਿਆਦੀ ਮੀਦ ਸੀ ਬਹੁਤ ਜਿਆਹੀ ਬਹੁਤ ਤੇ ਨਾਲ ਅਸੀਂ ਸਰ ਕਬੱਡੀ ਖੇਡਣ ਜਾਂਦੇ ਸੀ ਜਦੋਂ ਦੇ ਸੀ ਕੀ ਗੱਲਬਾਤ ਹੁੰਦੀ ਸੀ ਪਰਵਾਰ ਨਾਲ ਮੇਰੇ ਨਾਲ ਗੱਲਾਂ ਕਰਦਾ ਹੁੰਦਾ ਸੀ ਮੰਮੀ ਐਡਾ ਕਰਨਾ ਆਪਾਂ ਤੁਹਾਡੀਆਂ ਗੱਲਾਂ ਕਰੀ ਜਾਂਦੇ ਐ ਐਡਾ ਮੰਮੀ ਕਰਾਂਗੇ ਐਡਾ ਕੰਮ ਕਰਾਂਗੇ ਇਹ ਨਹੀਂ ਸੀ ਪਤਾ ਪਤਨੇ ਇੰਨਾ ਹੀ ਮੈਨੂੰ ਛੱਡ ਜਾਣਾ ਵਾ ਉਹ ਮੈਂ ਕਰਦਾ ਪਰ ਮਾਂ ਗਏ ਹੋਏ ਅਬ ਸਾਡਾ ਬੱਚਾ ਇੱਡੀਗਾ ਜੇ ਇਹ ਉਹ ਸਾਡੀ ਬੇਨਤੀ ਆ ਸਾਡਾ ਬੱਜਾ ਸਾਡੇ ਕੋਲ ਆ ਜੇ ਅਜੀ ਸਰ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ ਜੀ ਰਾਜੇ ਤੁਹਾਡੇ ਆਪਣਾ ਫਰੈਂਡ ਹੀ ਸੀਗਾ ਜੀ ਬਹੁਤ ਕੋਲੋਜੀ ਫਰੈਂਡ ਸੀਗਾ ਜੀ ਕੀ ਕੰਮ ਕਰਦੇ ਸੀਗੇ ਉਹ ਕਬੱਡੀ ਖੇਡਦਾ ਸੀ ਇੱਥੇ ਜੀ ਉਹਨਾਂ ਨੇ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪੱਧਰ ਤੇ ਹਾਂਜੀ ਜੀ ਆ ਪਲੇਅਰ ਸੀਗਾ ਜੀ ਇੰਟਰਨੈਸ਼ਨਲ ਕਬੱਡੀ ਪਲੇਅਰ ਸੀਗਾ ਜੀ ਉਹ ਜਿਹੜੇ ਜਿਹੜੇ ਕਲੱਬਾਂ ਜੋ ਹੁਣ ਤੱਕ ਖੇਡ ਚੁੱਕੇ ਪਤਾ ਤੁਹਾਨੂੰ ਕੁਛ ਹਾਂਜੀ ਉਹ ਆਪਣੇ ਢਲਮਾ ਬਾਬਾ ਬਰਮਦਾਸ ਕਬੱਡੀ ਕਲੱਬ ਵੱਲੋਂ ਖੇਡਦਾ ਸੀਗਾ ਜੀ ਤੇ ਹੋਰ ਸੁਰਖਪੁਰ ਵੱਲੋਂ ਵੀ ਪਹਿਲਾਂ ਖੇਡਦਾ ਰਿਹਾ ਜੀ ਹੋਰ ਵੀ ਕਈ ਕਲੱਬਾਂ ਨੂੰ ਖੇਡਦਾ ਰਿਹਾ ਕਾਫੀ ਨਾਮ ਸੀ ਪੰਜਾਬ ਟੀਮ ਦਾ ਕਾਫੀ ਨਾਮ ਸੀ ਉਹਨਾਂ ਦਾ ਜੀ ਤੇ ਵਿਦੇਸ਼ ਕਿਹੜੀ ਕਲੱਬ ਨੇ ਬੁਲਾਇਆ ਸੀ ਇਹਨਾਂ ਨੂੰ ਪਤਾ ਕੁਛ ਤੁਹਾਨੂੰ ਹਾਂਜੀ ਵਿਦੇਸ਼ ਸਰੀ ਬੀਸੀ ਦਾ ਨਾਮ ਦਾ ਕਰਕੇ ਕਲੱਬ ਆ ਉਹਨਾਂ ਨੇ ਬੁਲਾਇਆ ਸੀ ਜੀ ਹਾਂਜੀ ਜਿਹੜੇ ਆਪਣੇ ਆਪਣੇ ਨੂੰ ਸਪான்ਸਰ ਕੀਤਾ ਸੀਗਾ ਉਹ ਉੱਥੇ ਟੂਰਨਾਮੈਂਟ ਸੀਗਾ ਹਾਂਜੀ ਟੂਰਨਾਮੈਂਟ ਸੀਗਾ ਜੀ ਉੱਥੇ ਟੂਰਨਾਮੈਂਟ ਹੋ ਗਿਆ ਕਿ ਉਹ ਖੇਡ ਚੁੱਕੇ ਤੇ ਅਜੇ ਮੜ ਦੂਰਾਂ ਹੀ ਰਹਿ ਗਏ ਛੱਡ ਗਏ ਹਾਂਜੀ ਇਹਦੇ ਬਾਰੇ ਨਹੀਂ ਜੀ ਕੁਝ ਪਤਾ ਤੇ ਇਹ ਇਹ ਪੈਨੇਜ ਕਿ ਕਿਤੋਂ ਪੁਰਾ ਲੱਗਦਾ ਪਹਿਲੇ ਪੁਰਾ ਲੱਗਦਾ ਪਿੰਡ ਦੇ ਵਿੱਚ ਜਿੱਦਾਂ ਸਾਨੂੰ ਤਾਂ ਸਵੇਰੇ ਪਤਾ ਲੱਗਿਆ ਸੀਗਾ ਸੋ ਡੈਥ ਹੋ ਚੁੱਕੀ ਹੈ ਪਰ ਪਰਿਵਾਰ ਨੂੰ ਨਹੀਂ ਸੀ ਪਤਾ ਠੀਕ ਇਹ ਨਾਂ ਸਾਨੂੰ ਦੱਸਣ ਦੀ ਹਿੰਮਤ ਹੀ ਪੈ ਰਹੀ ਸੀ ਕਿਉਂਕਿ ਇਕੱਲਾ- ਇਕੱਲਾ ਮਾਪਿਆਂ ਦਾ ਪੁੱਤ ਜਿਹੜਾ ਦੋ ਭੈਣਾਂ ਦਾ ਭਰਾ ਸੀਗਾ ਜੀ ਹੇ ਫ੍ਰੈਂਡ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਮੰਗੇ ਹੋਈ ਕਰਦੇ ਆਂ ਸਰਕਾਰ ਅੱਗੇ ਖਲਾਬਾਂਗੇ ਹੋਰ ਸਾਰੇ ਦਾਨੀ ਵੀ ਵੀਰਾਂਗੇ ਕਿ ਉਹਦੀ ਬੌਦੀ ਨੂੰ ਪਿੰਡ ਜਾਂਦਾ ਜਾਵੇ ਤੇ ਜਾਂ ਉਹ 14 ਇੱਥੇ ਆ ਕੇ ਸਸਕਾਰ ਕੀਤਾ ਜਾਵੇ ਕਿਉਂਕਿ ਉਹਦੇ ਘਰ ਦੇ ਵੀ ਇਹੋ ਹੀ ਮੰਗ ਕਰਦੇ ਆਂ ਉਦੀ ਮਾਦਾ ਵੀ ਰੋ ਰੋ ਕੇ ਬਹੁਤ ਬੁਰਾ ਹਾਲ ਪਰਿਵਾਰ ਦਾ ਜਿਹੜਾ ਆਮਦਨ ਦਾ ਕੀ ਜਰੀਆ ਪਰਿਵਾਰ ਦਾ ਆਮਦਨ ਦਾ ਜਰੀਆ ਕੋਈ ਹੋਈ ਸੀ ਇਹਨਾਂ ਦੀ ਆਮਦਨ ਦਾ ਜਰੀਆ ਜੀ ਤੇ ਬਾਪੂ ਤੇ ਥੋੜਾ ਬਹੁਤਾ ਆਪਣਾ ਖੇਤੀਬਾੜੀ ਦਾ ਕੰਮ ਕਰਦੇ ਆ ਗੱਡੀ ਆ ਇੱਕ ਛੋਟੀ ਜੇ ਉਹਦਾ کاروبار ਹੈ ਤਾਂ ਕੋਈ ਡਾ ਖਾਸ ਨਹੀਂ ਸੀ ਉਹ ਇੰਨੇ ਪੈਸੇ ਲੱਗਣੇ ਆ ਕਿ ਪਰਿਵਾਰ ਨਹੀਂ ਫੋਟ ਕਰ ਸਕਦਾ ਸਾਰੇ ਦਾਨੀ ਵੀਰਾਂ ਨੂੰ ਕਲੱਬ ਵਾਲਿਆਂ ਅਗੇ ਕਲੱਬ ਵਾਲੇ ਜਿੱਦਾਂ ਸਪੋਰਟ ਕਰ ਵੀ ਰਹੇ ਆ ਜੀ ਤੇ ਬਾਕੀ ਪੈਸੇ ਜਾਦੇ ਆ ਜੀ ਸਾਰੇ ਵਿਨਾ ਕੇ ਬੇਨਤੀ ਆ ਕਿ ਉਹ ਮਤ ਕੀਤੀ ਜਾਵੇ ਤਾਂ ਕਿ ਬੜੀ ਬੋਦੀ ਕਰਨ ਜਾਂਦੀ ਆ ਪਰਿਵਾਰ ਦੇ ਨਾਲ ਜੇਕਰ ਕਿਸੇ ਸੱਜਣ ਨਾਲ ਗੱਲਬਾਤ ਕਰਨੀ ਹੋਵੇ ਤੇ ਇੱਕ ਟੈਲੀਫੋਨ ਨੰਬਰ ਜਿਹੜਾ ਉਹਨਾਂ ਦਾ ਪਰਿਵਾਰ ਦਾ ਉਹ ਬੋਲ ਦੋ ਹਾਂਜੀ ਪਰਿਵਾਰ ਦੇ ਨਾਲ ਉਹਨਾਂ ਦੇ ਬਾਪੂ ਹਾਂਜੀ ਉਹ ਪਰਿਵਾਰ ਦੇ ਨਾਲ ਕਿਸੇ ਨਾਲ ਗੱਲ ਕਰਨੀ ਹੋਵੇ ਤਾਂ ਉਹਨਾਂ ਦਾ ਬਾਪੂ ਜੀ ਦਾ ਨੰਬਰ ਹੈ 98761 2130 ਹਾਂਜੀ ਸਰ ਕੀ ਨਾਮ ਲੜਾ ਮੇਰਾ ਨਾਮ ਹਰਗਬਿੰਦ ਸਿੰਘ ਜੀ ਇਹ ਬਲੇ ਫਿਰ ਸੰਗੋ ਵਾਲੀ ਸਾਡਾ ਕਿਹੜੀ ਕੰਟਰੀ ਚ ਰਹ ਰਹੇ ਤੁਸੀਂ ਅਸੀਂ ਬੈਂਕੂਵਰ ਕੈਨੇਡਾ ਚ ਰਹਿੰਨੇ ਜੀ ਤੇ ਤਲਵਿੰਦਰ ਸਿੰਘ ਉੱਥੇ ਹੀ ਅਭਿਆਸ ਕਬੱਡੀ ਖੇਡਣ ਵਾਸਤੇ ਸਾਡੇ ਕੋਈ ਰਹ ਰਹੇ ਸੀ ਇੱਥੇ ਬੈਂਕੂਵਰ ਇਹ ਕਬੱਡੀ ਖੇਡਦੇ ਸੀ ਕਿ ਉਹ ਕਬੱਡੀ ਹੀ ਖੇਡਦੇ ਸੀਗੇ ਬਹੁਤ ਬੱਚੇ ਪਲੇਅਰ ਸੀਗੇ ਉਹ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਕਬੱਡੀ ਦਾ ਪਲੇਅਰ ਸੀਗਾ ਤੇ ਕਲੱਬ ਜਿਹੜੀ ਉੱਥੇ ਦੀ ਹੈਗੀ ਆ ਆਪਣੇ ਸਰੀਤੋ ਕਲੱਬ ਹੈਗੀ ਆ ਨਿਊ ਕੈਨੇਡਾ ਕਬੱਡੀ ਫੈਡਰੇਸ਼ਨ ਅ ਐ ਸੋਸਾਇਟੀ ਐਂਡ ਕਿਡਸ ਪਲੇ ਜਿਹੜੇ ਕਿ ਸਪான்ਸਰ ਕਰਨ ਵਾਲੇ ਜੀਵਨ ਤੇ ਕੁਲਵਿੰਦਰ ਹੁਣੇ ਕੈਲ ਦਸਾਨ ਜਿਹੜੇ ਪਬਲਿਕ ਡਿਪਾਰਟਮੈਂਟਸ ਨੇ ਉਹ ਨੇ ਟੂਰਨਾਮੈਂਟ ਹੋਇਆ ਉੱਥੇ ਸਭ ਕੁਝ ਰਹਿਦਾ ਸਾਡੇ ਕੋਲ ਸੀਗਾ ਤੇ ਆਪਣੇ ਘਰ ਦੇ ਨਾਲ ਕਿਦੋਂ ਗਏ ਸੀਗੇ ਉਹਦੇ ਇਹ ਉੱਥੇ ਜਿੱਤੇ ਜੁਲਾਈ ਦੇ ਵਿੱਚ ਮੇਰੇ ਖਿਆਲ ਗਏ ਆ ਸਾਡੇ ਕੋਲ ਥੋੜਾ ਜਿਹਾ ਪਹਿਲਾਂ ਫਿਰ ਰਹਿਣ ਲੱਗ ਪਿਆ ਸੀ ਇੱਥੇ ਆ ਗਿਆ ਸੀ ਉਹਦਾ ਉੱਥੇ ਹੈ ਨਹੀਂ ਸੀ ਕੋਈ ਤੇ ਇਹ ਆਪਣੇ ਸਾਗੇ ਪਰਿਵਾਰ ਸਹੀ ਨੇ ਟੱਬਰ ਜਿਹੜਾ ਹੈਗਾ ਤੇ ਸਾਡੇ ਕੋਈ ਰਹਿ ਰਿਹਾ ਸੀਗਾ ਸਾਰੀ ਉਹ ਦੇਖਭਾਲ ਸਾਡੇ ਅੰਦਰ ਹੀ ਸੀਗੀ ਅਚਾਨਕੋ ਕੱਲਾ ਨਾਲ ਦੇ ਘਰ ਸਿਗਾ ਉੱਥੇ ਉਹ ਭਤੀਜਾ ਮੇਰਾ ਦੇਖਣ ਗਿਆ ਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆ ਕੇ ਦੱਸਿਆ ਕਿ ਉਹ ਅੰਦਰ ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ ਕੋਈ ਗੜਬੜ ਹੈ ਐਮਬੂਲੈਂਸ ਕਾਲ ਕੀਤੀ ਤੇ ਉਹ ਆਇਆ ਤਾਂ ਉਹਨਾਂ ਨੇ ਉਹਨੂੰ ਡੈੱਡ ਕੋਸ਼ਿਸ਼ ਕਰ ਦਿੱਤਾ ਕਿ ਕਹਿੰਦੇ ਵੀ ਮੌਤ 4 ਘੰਟੇ ਪਹਿਲਾਂ ਹੋ ਚੁੱਕੀ ਹੈ ਜੀ ਹਾਰਟ ਬੈਗ ਲੈਣਾ ਤੇ ਇਹੀ ਜਾਣਕਾਰੀ ਜਿਹੜੀ ਪੁਲਿਸ ਕੋ ਸਾਨੂੰ ਮਿਲੀ ਆ ਉਹ ਵੀ ਫਿਰ ਇਹਨਾਂ ਨੂੰ ਪਤਾ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਗਿਆ ਸਾਨੂੰ ਇਹਨਾਂ ਨੂੰ ਦੱਸਣ ਦੇ ਵਿੱਚ ਵੀ ਇੰਨੀ ਕੋਈ ਹਿੰਮਤ ਨਹੀਂ ਸੀਗੀ ਉਨੇ ਚਿਰ ਤੱਕ ਕਿਸੇ ਕਿਸੇ ਵਿਅਕਤੀ ਨੇ ਜਾਣ ਕਰਨੇ ਉਹ ਨੈਟ ਤੋਂ ਦੀ ਇਨਫੋਰਮੇਸ਼ਨ ਜਿਹੜੀ ਉਹ ਸਾਂਝੀ ਕਰ ਲਈ ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਸਮਝਾਇਆ ਤੇ ਮੇਰਾ ਬ੍ਰਦਰ ਜਿਹੜਾ ਸੀਗਾ ਬੈਲਟ ਲੰਗ ਮੇਰੇ ਨਾਲ ਇੱਥੇ ਆਇਆ ਸੀ ਅਸੀਂ ਆਪਣੇ ਆਪਣੇ ਬਜ਼ੁਰਗ ਦੇ ਸਿਰ ਨਹੀਂ ਠੀਕੇ ਉਹ ਚੱਕ ਤੇ ਦੋਨੇ ਜਣੇ ਆਏ ਸੀ ਫਿਰ ਆਪਣੇ ਬ੍ਰਦਰ ਨੂੰ ਤਾਂ ਵਾਪਸ ਇਸੇ ਚੀਜ਼ ਪਿੱਛੇ ਵਾਪਸ ਰਾਂਗਪੁਰ ਭੇਜਿਆ ਇਸ ਵੇਲੇ ਉੱਥੇ ਨੇ ਉਹ ਅਰੇਂਜ ਕਰ ਰਹੇ ਆ ਪਰ ਗੱਲ ਪਰਿਵਾਰ ਤੁਸੀਂ ਦੇਖ ਰਹੇ ਆ ਕਿ ਇਸ ਪੋਜੀਸ਼ਨ ਦੇ ਵਿੱਚ ਹੈਗਾ ਇਹਨਾਂ ਨੂੰ ਬਹੁਤ ਜ਼ਿਆਦੀ ਮਦਦ ਦੀ ਲੋੜ ਹੈ ਜੋ ਵੀ ਗਵਰਨਮੈਂਟ ਆਫ ਇੰਡੀਆ ਜਾਂ ਗਵਰਨਮੈਂਟ ਆਫ ਪੰਜਾਬ ਦੀ ਜਿੰਨੀ ਹੈਲਪ ਕਰ ਸਕਦੀ ਉਹ ਕਰੇ ਪਲੀਜ਼ ਮੇਰੀ ਤੇ ਇਹ ਰਿਕਵੈਸਟ ਹੈ ਬਾਕੀ ਜਿਹੜੇ ਆਪਣੇ ਸੱਜਣ ਹੈਗੇ ਜਿੰਨੇ ਵੀ ਹੈਗੇ ਜਾਣਕਾਰ ਸਾਰਿਆਂ ਨੂੰ ਕਿਹਾ ਗੋ ਫੰਡ ਦੇ ਵਿੱਚ ਡੋਨੇਟ ਕਰੋ ਤੇ ਉਹਦੀ ਕਿਸੇ ਨਾ ਕਿਸੇ ਤਰੀਕੇ ਨਾਲ ਬਾਡੀ ਨੂੰ ਇੱਥੇ ਲਿਆਂਦਾ ਅਸੀਂ ਜੋ ਅਸੀਂ ਕਰ ਸਕਦੇ ਮੁੱਤ ਪੂਰੇ ਮੋਢਾ ਨ ਮੋਢਾ ਖੋੜ ਕੇ ਆਹੀਂ ਕਰਾਂਗੇ ਨਾ ਮਦਦ ਇਹਨਾਂ ਦੀ ਉਹ ਵੀ ਵਿਚਾਰੇ ਜੀਵਨ ਹੁਣੀ ਮੇ ਕਲੱਬ ਵੀ ਜਿਹੜੀ ਪੂਰੀ ਮਤ ਕਰ ਰਹੀ ਹੈ ਤੁਹਾਨੂੰ ਪਤਾ ਕਿ ਉੱਥੇ ਬਾਡੀ ਲਿਆਉਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ 15 ਤੋਂ 20 ਹਜ਼ਾਰ ਡਾਲਰ ਦਾ ਖਰਚਾ ਆ ਜਾਂਦਾ ਹੈ ਬਾਕੀ ਉੱਥੇ ਜਿਹਨਾਂ ਬਾਡੀ ਰੱਖਣ ਤੇ ਵੀ ਦੇਖੋ ਕਿੰਨਾ ਖਰਚਾ ਆ ਰਿਹਾ ਉਹ ਵੀ ਦੇਣਾ ਪਏਗਾ ਤੇ ਇਹ ਹੀ ਹੈ ਵੀ ਸਾਰੇ ਰਲ ਮਿਲ ਕੇ ਗਵਰਨਮੈਂਟ ਜਿੰਨੇ ਵੀ ਸਾਰੇ ਹੋ ਰਿਹਾਗੇ ਦਾਨੀ ਸੱਜਣ ਦੇ ਕਰਕੇ ਤੇ ਇਹ ਬਾਡੀ ਨੂੰ ਇੱਥੇ ਲਿਆਂਦਾ ਜਾਵੇ ਬਹੁਤ ਬਹੁਤ ਧੰਨਵਾਦ ਹਾਊ ਸਾਰਿਆਂ ਦਾ